ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਤਰੀਕ ਹੋ ਗਈ ਬਾਰਾਂ ਨੌ ਦੋ ਹਜ਼ਾਰ ਬਾਈ ਤੇ ਤਿੰਨ ਦਿਨ ਸੀਗੇ ਆਪਾਂ ਇੱਥੇ ਲੇਹ। ਲੇਹ ਤੋਂ ਹੁਣ ਪਾਉਣ ਲੱਗੇ ਆ ਚਾਲੇ ਮਨਾਲੀ ਵੱਲ ਨੂੰ ਬਾਈ।
ਬਿਲਕੁਲ ਸਰ।
ਤੇ ਉਧਰ ਨੂੰ ਚੱਲਦੇ ਆ ਹੁਣ ਆਪਾਂ। ਇੱਥੋਂ ਪਹਿਲਾਂ ਕੱਲ ਗਏ ਸੀ ਖਰਦੁੰਗਲਾ, ਤੇ ਖਰਦੁੰਗਲਾ ਤੋਂ ਬਾਅਦ ਇੱਥੇ ਰੈਸਟ ਕਰੀ ਆਪਾਂ ਆਹ ਮਾਤਾ ਹੋਣਾ ਕੋਲੇ, ਤੇ ਹੁਣ ਆਪਾਂ ਚੱਲਦੇ ਆ ਇੱਥੋਂ। ਲੇਹ ਸ਼ਹਿਰ ਤੋਂ ਚੱਲ ਕੇ ਆਪਾਂ ਆਹ ਗੇਟ ਵਿੱਚ ਦੀ ਹੁੰਦੇ ਹੋਏ ਤੇ ਆਪਾਂ ਰੋਟੀ ਟੁੱਕ ਖਾਣ ਵਾਸਤੇ ਖੜ ਗਏ। ਰੋਟੀ ਟੁੱਕ ਖਾਣ ਵਾਸਤੇ ਖੜੇ ਆ, ਇਹਦੇ ਨਾਲ ਬਣਿਆ ਜਿਹੜਾ ਇਧਰਲੇ ਪਾਸੇ ਆਹ ਸਾਹਮਣੇ ਢਾਬਾ, ਇੱਥੋਂ ਪੇਟ ਪੂਜਾ ਕਰਦੇ ਆ ਥੋੜੀ ਜੀ। ਭੁੱਖੇ ਤੁਰੇ ਸੀ ਸਵੇਰੇ, ਭੁੱਖ ਵਾਹਵਾ ਲੱਗੀ ਸੀ, ਇੱਥੋਂ ਰੋਟੀ ਟੁੱਕ ਖਾ ਕੇ ਤੁਰਦੇ ਆ।
ਬੈਠੋ ਅੰਦਰ, ਕਹੋ ਆਂਟੀ ਨੂੰ ਕੀ ਖਾਣਾ ਹੈ।
ਤੁਸੀਂ ਤੁਹਾਨੂੰ ਭੁੱਖ ਲੱਗੀ ਸੀ ਨਾ ਸਰ?
ਭੁੱਖ ਹੈ ਹੀ ਨਹੀਂ, ਢਿੱਡ 'ਚ ਕੁਝ ਖਤਮ ਹੈ ਵੈਸੇ।
ਨਹੀਂ, ਥੋੜਾ ਢਿੱਡ ਹੀ ਹੈ ਨਹੀਂ ਬਈ, ਢਿੱਡ ਦੇ ਵਿੱਚ ਤਾਂ ਕੁਝ ਫੇਰ ਹੋਊਗਾ ਨਾ, ਢਿੱਡ ਹੋਊਗਾ।
ਨਹੀਂ ਹੁੰਦਾ, ਐਨਰਜੀ ਹੁੰਦੀ ਹੈਗੀ।
ਅੱਛਾ ਅੱਛਾ, ਠੀਕ ਹੈ, ਚੱਲ ਖਾਂਦੇ ਆ ਫਿਰ, ਆ ਜਾ। ਆਪਾਂ ਚੱਲ ਪਏ ਮਨਾਲੀ ਰੋਡ ਤੇ, ਤੇ ਪਿੱਛੋਂ ਆ ਗਏ ਆਪਾਂ ਪੰਜ ਕਿਲੋਮੀਟਰ ਅੱਗੇ, ਛੇ ਪਿੰਡ ਆਉਂਦਾ ਐਸ ਐਚ ਈ ਵਾਈ, ਉੱਥੇ ਖੜੇ ਆ। ਤੇ ਸਾਹਮਣੇ ਪਹਾੜਾਂ ਦਾ ਮਾਹੌਲ ਬਦਲ ਗਿਆ ਥੋੜਾ ਜਿਹਾ, ਹੁਣ ਸੜਕ ਦੂਜੀ ਆ ਗਈ ਤੇ ਇੱਥੇ ਥੋੜਾ ਸਾਈਕਲ ਦਾ ਮੁਆਇਨਾ ਕਰਿਆ ਜਾ ਰਿਹਾ ਤੇ ਚੱਲਦੇ ਆ ਫਿਰ ਅੱਗੇ। ਲਓ ਜੀ, ਚੋਬਰਾਂ ਨੇ ਚਾਹ ਪਾਣੀ ਪੀ ਲਿਆ। ਰਣਵੀਰਪੁਰਾ ਪਿੰਡ ਹੀ ਹੈ ਨਾ ਬਾਈ ਇਹ? ਤੇ ਇੱਧਰ ਲਿਖਿਆ ਹੋਇਆ ਬਾਈ, ਦੇਖ ਲੈਣਾ ਲੈ ਬਾਈ ਤੁਹਾਨੂੰ।
ਆਹ ਲਿਖਿਆ ਹੋਇਆ ਦੇਖਣਾ ਇੱਧਰ।
ਇੱਥੋਂ ਚਾਹ ਪਾਣੀ ਪੀ ਕੇ ਹੁਣ ਅੱਗੇ ਨੂੰ ਪਾਉਣੇ ਆ ਚਾਲੇ। ਤੇ ਮੈਂ ਤੇ ਸਰ, ਸਰ ਠੀਕ ਹੈ ਫਿਰ।
ਤੇਰੇ ਬਰਥਡੇ ਤੇ ਮੈਂ ਨਵੀਂ ਟੀ-ਸ਼ਰਟ ਪਾਈ ਹੈ, ਮੈਂ ਪਾਈ ਨਹੀਂ ਉਹਦੇ ਦੀ ਆ।
ਬਾਈ ਮੇਰੇ ਬਰਥਡੇ ਤੇ ਕੀ ਕੁਛ ਕਰੋਗੇ ਨਵਾਂ ਕਰਨ ਜਾ ਰਹੇ ਹੋ ਅੱਜ?
ਹਾਂ।
ਕੀ ਕਰੋਗੇ?
ਤੇਰੇ ਬਰਥਡੇ ਤੇ ਅੱਜ ਇੱਕ ਤਾਂ ਮੈਂ ਗਾਣਾ ਸੁਣਾਉਂਗਾ।
ਅੱਛਾ।
ਹੋਰ ਇੱਕ ਨਵਾਂ ਕਰਾਂਗੇ, ਹੋਰ ਅੱਜ ਆਪਾਂ ਟੈਂਟਾਂ 'ਚ ਸੌਵਾਂਗੇ।
ਅੱਛਾ।
ਦੋ ਟੈਂਟ ਆਮੋ ਸਾਹਮਣੇ ਜੋੜ ਕੇ ਰਾਤ ਨੂੰ ਪਾਰਟੀ ਕਰਾਂਗੇ।
ਅੱਛਾ।
ਇੱਕ ਕੇਕ ਕੱਟਾਂਗੇ ਅੱਜ ਤੇਰਾ।
ਅੱਛਾ।
ਬਾਕੀ ਅੱਗੇ ਦੇਖ ਰਹੇ ਹਾਂ ਮੈਂ ਸਰ, ਵੱਡੇ ਸਰ ਨਾਲ ਗੱਲ ਕਰ ਰਿਹਾ, ਬਾਕੀ ਬਜਟ ਤਿਆਰ ਕਰ ਰਹੇ ਹਾਂ ਜੀ, ਕੀ ਬਜਟ ਹੈ।
ਵੀ ਮਤਲਬ ਇਹਨਾਂ ਨਾਲ ਗੱਲ ਕਰੋਗੇ? ਇਹਨਾਂ ਨਾਲ, ਠੀਕ ਹੈ। ਕੀ ਹੋ ਗਿਆ ਸਰ?
ਹੈਂ?
ਕੀ ਹੋ ਗਿਆ?
ਉਹ ਨਹੀਂ ਆ ਬਾਹਰ ਨਿਕਲ ਸੀਗਾ
ਸਾਹਮਣੇ ਪਹਾੜਾਂ ਦਾ ਇਹੋ ਜਿਹਾ ਮਾਹੌਲ ਹੈ ਤੇ ਆਪਾਂ ਜਾਣਾ ਅੱਗੇ ਨੂੰ।
ਇਹਦੇ ਬਾਰੇ ਵੀ।
ਅੱਜ ਇੱਧਰ ਆ ਟੋਪੀ ਵਾਲਾ ਮੁੰਡਾ ਖੜਾ ਸਾਹਮਣੇ, ਕਾਰੂ ਵੱਲ।
ਕਾਰੂ।
ਬਸ ਕਾਰੂ ਤਾਂ ਆ ਹੀ ਗਿਆ, ਇੱਕ ਕਿਲੋਮੀਟਰ ਰਹਿ ਗਿਆ।
ਕਿਲੋਮੀਟਰ ਰਹਿ ਗਿਆ।
ਪਹਾੜ ਜੇ ਸੋਹਣੇ ਆ ਯਾਰ ਇੱਧਰ ਵੀ ਹਨਾ।
ਕਾਰੂ ਕਾਰੂ ਕਾਰੂ।
ਹੂੰ, ਲਾਲ ਜੇ ਪਹਾੜ ਆ ਗਏ।
ਹਾਂ, ਸੋਹਣੇ ਆਉ।
ਪਿੱਛੋਂ ਕਾਰੂ ਤੋਂ ਆਪਾਂ ਕਿਲੋਮੀਟਰ ਅੱਗੇ ਆ ਕੇ ਤੇ ਉੱਥੇ ਆਰਮੀ ਦਾ ਪਿੱਛੇ ਸਕੂਲ ਬਣਿਆ ਹੋਇਆ ਹੈਗਾ ਤੇ ਵਾਰ ਮੈਮੋਰੀਅਲ ਵੀ ਬਣੀ ਹੋਈ ਹੈ, ਤੇ ਉਦੋਂ ਅੱਗੇ ਆ ਕੇ ਥੋੜਾ ਜਿਹਾ ਆਪਾਂ ਆਹ ਜਗ੍ਹਾ ਤੇ ਖੜ ਗਏ। ਆਹ ਸਾਰਾ ਆਪਦੇ ਬੂਟ ਬਾਟ ਚੈੱਕ ਕਰੀ ਜਾਂਦੇ ਆ, ਗੁੱਡੀਆਂ ਘਸ ਗਈਆਂ ਇਹਨਾਂ ਦੀਆਂ। ਤੇ ਇੱਥੇ ਥੋੜੀ ਪੇਟ ਪੂਜਾ ਕਰਾਂਗੇ ਤੇ ਫੇਰ ਪਾਵਾਂਗੇ ਇੱਧਰ ਅੱਗੇ ਵੱਲ ਨੂੰ ਚੱਲ ਆ ਸਾਹਮਣੇ। ਪਿੱਛੇ ਆਪਾਂ ਜਿਹੜੀ ਥਾਂ ਤੇ ਰੁਕੇ ਸੀ, ਜਿੱਥੇ ਪੇਟ ਪੂਜਾ ਕੀਤੀ ਸੀ ਖੜ ਕੇ ਆਪਾਂ, ਉੱਥੋਂ ਆਪਾਂ ਆ ਗਏ ਹੋਵਾਂਗੇ ਯਾਰ ਦਸ ਕਿਲੋ ਅੱਠ ਕਿਲੋਮੀਟਰ,
ਆ ਗਏ ਦਸ ਗਿਆਰਾਂ ਹੀ ਆ ਗਏ, ਦਸ ਗਿਆਰਾਂ।
ਅੱਠ ਨੌ ਕਿਲੋਮੀਟਰ ਨੂੰ ਆ ਗਏ। ਤੇ ਆਹ ਨਾਲ ਨਾਲ ਚੱਲ ਰਹੇ ਆ ਆਪਾਂ ਪਾਣੀ ਦੇ, ਤੇ ਇੱਧਰ ਆ ਪਹਾੜ ਤੇ ਇੱਧਰ ਜਾਣਾ ਆਪਾਂ ਅੱਗੇ ਨੂੰ। ਤਿੰਨ ਕਿਲੋਮੀਟਰ ਰਹਿ ਗਿਆ ਇੱਥੋਂ ਉਪਸੀ। ਅੱਗੇ ਆਊਗਾ ਤੰਗਲੰਗਲਾ ਇਕਵੰਜਾ ਕਿਲੋਮੀਟਰ ਤੇ ਉਹ ਪਾਸ ਕਰਾਂਗੇ ਆਪਾਂ ਸ਼ਾਇਦ ਕੱਲ ਨੂੰ। ਅੱਜ ਆਪਾਂ ਉਹਦੇ ਨੇੜੇ ਲੱਗ ਜਾਂਗੇ। ਇੱਥੇ ਚਾਹ ਚੂ ਪੀ ਕੇ ਤੇ ਚੱਲਦੇ ਆਂ ਅੱਗੇ ਫਿਰ। ਜੋ ਆਪਾਂ ਜਿੱਥੋਂ ਚਾਹ ਪੀ ਕੇ ਆਏ ਆ, ਉੱਥੋਂ ਥੋੜਾ ਜਿਹਾ ਅੱਗੇ ਆ ਕੇ ਆਪਾਂ ਨੂੰ ਆ ਬਾਈ ਮਿਲੇ ਅਰੁਨਾਚਲ ਪ੍ਰਦੇਸ਼ ਤੋਂ। ਅਰੁਨਾਚਲ ਪ੍ਰਦੇਸ਼ ਤੋਂ ਕਿੱਥੇ ਜਾ ਰਹੇ ਹੋ ਬਾਈ?
ਲੈ ਕਰ ਰਹੇ।
ਲੇਹ ਕਰ ਰਹੇ ਹੋ ਪੈਦਲ? ਅੱਛਾ, ਬਹੁਤ ਬਣ ਗਈ ਬਣ ਗਈ। ਇੱਕ ਵਾਰੀ ਹੋਰ ਕਹਿ ਦੇ।
ਬਣਾ ਲਾ ਬਣਾ ਲਾ, ਮੈਂ ਬਾਅਦ ਚ ਬਣਾ ਲੂੰਗਾ।
ਨਹੀਂ ਤੇਰੇ ਤੂੰ ਪਹਿਲਾਂ ਬਣਾ ਲੈ ਬਾਈ।
ਓਏ ਉਧਰ ਕਰ ਹੀ ਕਰ।
ਸਹੀ ਹੈ ਸਹੀ ਹੈ। ਪਿੱਛੇ ਤੋਂ ਆਪਾਂ ਥੋੜਾ ਜਿਹਾ ਅੱਗੇ ਆ ਗਏ ਤੇ ਅੱਗੇ ਜਮਾਂ ਸੁਨਸਾਨ ਸੜਕ ਆ ਗਈ। ਇਧਰਲੇ ਪਾਸੇ ਵੀ ਪਹਾੜ ਆ ਗਏ ਤੇ ਐਂ ਪਿੱਛੇ ਵੀ ਪਹਾੜ ਆ ਗਏ, ਇੱਧਰ ਵੀ ਪਹਾੜ ਹੈ ਤੇ ਇੱਧਰ ਵਗਦਾ ਪਾਣੀ ਨਾਲ ਨਾਲ, ਠੰਡਾ ਬਹੁਤ ਆ ਪਾਣੀ। ਤੇ ਆਪਾਂ ਜਾ ਰਹੇ ਹਾਂ ਇੱਧਰ ਨੂੰ। ਆਪਾਂ ਤੰਗਲੰਗਲਾ ਦੇ ਨੇੜੇ ਲੱਗ ਜਾਂਗੇ ਬਸ, ਕੱਲ ਨੂੰ ਤੰਗਲੰਗਲਾ ਚੜਾਂਗੇ ਆਪਾਂ, ਉਹ ਥੱਲੇ ਰੁਕਾਂਗੇ ਥੋੜਾ ਜਿਹਾ ਪਿੱਛੇ ਤੋਂ। ਲਓ ਜੀ, ਪਿੱਛੋਂ ਚੱਲਦਿਆਂ ਚੱਲਦਿਆਂ ਨੂੰ ਇਹੋ ਜਿਹਾ ਮਾਹੌਲ ਆ ਗਿਆ। ਪਹਾੜਾਂ ਨੇ ਜਮਾਂ ਛਾਂ ਕਰਤੀ। ਹੁਣ ਦਿਨ ਬਥੇਰਾ ਖੜਾ ਹਜੇ, ਛਾਂ ਲੱਗਣ ਲੱਗ ਗਈ ਜਮਾਂ। ਐ ਐ ਇੱਧਰਲੇ ਪਾਸੇ ਆ ਗਏ ਨਾਲ, ਤੇ ਇੱਧਰ ਵੀ ਆਈ ਆ ਮਾਹੌਲ, ਇੱਧਰ ਆ ਮਾਹੌਲ ਹੈ। ਆਪਾਂ ਜਾਣਾ ਇੱਧਰ ਨੂੰ ਅੱਗੇ। ਆ ਜਾਓ ਫਿਰ।
ਕੀ ਕਹਿੰਦੇ ਵੀਰ?
ਕੀ ਕਹਿੰਦੇ ਬਾਈ?
ਬਾਈ ਕਹਿੰਦਾ ਦਸ ਕਿਲੋਮੀਟਰ ਹੈ ਲਾਤੋਂ।
ਦਸ ਕਿਲੋਮੀਟਰ ਇੱਥੋਂ ਤੇ ਉਤਰਾਈ ਹੈ ਜਾਂ ਚੜਾਈ ਹੈ ਉੱਪਰ?
ऐसे ही है जी।
ऐसा जाएगा जब आप पीछे रास्ता था जो।
हाँ, कहीं चढ़ाई पड़ेगी आपको, कम सीधा।
अच्छा अच्छा,
उतराई नहीं पड़ेगी। उतरा ही नहीं है। तंगलंगला जहाँ से कितना दूर है? कहाँ पे? तंगलंगला।
तंगलंगला पास कितना है यहाँ से?
तंगनाला तो आगे पड़ेगी तो आगे पता नहीं, इतना तो पता नहीं है, पर ज़्यादा पड़ेगी, तीस पैंतीस किलोमीटर पड़ जाएगा।
नहीं, कितने किलोमीटर है? ਓਕੇ। ਕਿਵੇਂ ਕਰਨੀ ਹੈ ਫਿਰ, ਚੱਲ ਗਏ ਹੈਂ? ਚਲੋ ਫਿਰ।
ਉਹ ਦੇਖ ਦੇਖੇ
ਲਓ ਜੀ, ਪਿੱਛੇ ਤੋਂ ਚੱਲ ਕੇ ਆਪਾਂ ਇੱਥੇ ਪਿੰਡ 'ਚ ਪਹੁੰਚ ਗਏ ਸੀ, ਲਾਤੋ। ਲਾਤੋ ਪਿੰਡ ਆ ਇਹ। ਤੇ ਇੱਥੇ ਆ ਛੋਟਾ ਜਿਹਾ ਢਾਬਾ ਬਣਿਆ ਹੋਇਆ ਸਾਹਮਣੇ ਤੇ ਇਹ ਰੋਟੀ ਪਾਣੀ ਬਣਾਈ ਜਾਂਦੇ ਤੇ ਇੱਥੋਂ ਰੋਟੀ ਪਾਣੀ ਖਾ ਕੇ ਵਾਹਵਾ ਟਾਈਮ ਹੋ ਗਿਆ ਰੋਟੀ ਦਾ ਆਰਡਰ ਦਿੱਤੇ ਨੂੰ, ਹਜੇ ਕਹਿੰਦੇ ਅੱਧਾ ਘੰਟਾ ਹੋਰ ਲੱਗੂਗਾ, ਅੱਧਾ ਘੰਟਾ ਪਹਿਲਾਂ ਵੀ ਹੋ ਗਿਆ ਤੇ ਨੈਟਵਰਕ ਇੱਥੇ ਹੈ ਨਹੀਂ।
ਰੋਟੀ ਆਰਡਰ
ਹੁਣ ਅਸੀਂ ਸੌਣਾ ਹੀ ਹੈ, ਹਨਾ ਬਾਈ?
ਬਿਲਕੁਲ ਨੀਂਦ।
ਬਸ ਸੌਂ ਜਾਂਗੇ।
ਕੰਧਾਂ ਵੀ ਨਹੀਂ ਝਾਕਣਾ।
ਜੇ ਨੈਟਵਰਕ ਹੁੰਦਾ ਫਿਰ ਤਾਂ ਅਸੀਂ ਲੇਟ ਹੋ ਜਾਂਦੇ ਹੁੰਦੇ, ਹੁਣ ਤਾਂ ਸੌਂ ਹੀ ਜਾਣਾ।
ਮੈਂ ਤਾਂ ਰੋਟੀ ਖਾ ਕੇ ਇੱਕ ਹੋਰ ਕੰਮ ਕਰੂੰ, ਮੈਂ ਸਤੀਰੀਆਂ ਗਿਣੂੰਗਾ ਪਹਿਲਾਂ, ਕੱਲੇ ਕੱਲੇ ਸਣ ਜਿਹੜੇ ਪਏ ਉਹ ਗਿਣੂੰਗਾ ਮੈਂ ਤਾਂ ਵਿਹਲਾ ਹੀ ਹੈਗਾ।
ਅੱਛਾ ਅੱਛਾ ਅੱਛਾ, ਵਧੀਆ ਚੱਲ।
ਸਾਰੇ ਕਹਿੰਦੇ ਕੋਈ ਨਾ ਤਾਰੇ ਗਿਣਨ ਵਾਲਾ
ਸਾਰਿਆਂ ਨੇ ਇੱਧਰ ਇਹਨਾਂ ਦੇ
ਹੁਣ ਜੇ
ਕੰਮ ਹੋਊਗਾ।
ਘਰ ਇਹੋ ਜਿਹੇ ਹੁੰਦੇ ਹੈਗੇ।
ਫਿਰ ਚੱਲਦਾ ਨਹੀਂ ਹੈ ਨਾ, ਹੁਣ ਨੈਟ ਨਹੀਂ ਨਾ ਚੱਲਦਾ ਫਿਰ।
ਤੇ ਆਹ ਚੀਜ਼ ਦਿਖਾ ਕੇ ਸਾਰਿਆਂ ਦੇ ਘਰ ਇੱਧਰ ਇਹੋ ਜਿਹੇ ਹੁੰਦੇ ਆ। ਠੰਡ 'ਚ ਤਪ ਉਹ ਵਧੀਆ ਰਹਿੰਦਾ ਹਨਾ।
ਹਾਂ, ਇਹੋ ਜਿਹੇ ਘਰ ਹੈ ਜੀ, ਢਾਬੇ ਵੀ ਇਹੋ ਜਿਹੇ ਤੇ ਘਰ ਵੀ ਇਹੋ ਜਿਹੇ, ਐਂ ਕਾਨੇ ਜਿਹੇ ਪਾ ਪਾ ਕੇ ਵਿੱਚ ਬਰੀਕ ਬਾਲੇ ਜਿਹੇ ਲਾਏ ਹੋਏ ਆ, ਪੁਰਾਣਾ ਸਮਾਨ ਜਿਹਾ ਸਾਰਾ ਇਹੋ ਜਿਹਾ ਸਾਹਮਣਾ।
ਕਮਰਾ ਤੇ ਜਿਹੜਾ ਵਿੱਚ ਵਾਸ਼ਰੂਮ ਕਰਕੇ ਆਏ ਉਹ ਪੱਕਾ ਘਰ ਨਹੀਂ, ਇਹਦੇ ਛੱਤ ਉਹਨਾਂ ਦੀ ਇਹੋ ਜਿਹੀ ਸੀਗੀ। ਦੇਖ, ਇਹਦੇ ਉੱਤੇ ਗੱਤਾ।
ਤੇ ਆਪਾਂ ਇਹਦੇ ਪਿੱਛੇ ਹੀ ਲੈ ਲਿਆ ਕਮਰਾ ਤੇ ਆਪਾਂ ਉੱਥੇ ਸੌਵਾਂਗੇ ਤੇ ਤੜਕੇ ਮਿਲਾਂਗੇ ਫਿਰ। ਧੰਨਵਾਦ।